ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਧਨੌਲਾ ਮੰਡੀ ਤੇ ਪਹੁੰਚੇ ਹਾਂ, ਜਿੱਥੇ ਸਿਕੰਦਰ ਦੀ ਝੋਟੀ ਨੇ 21+ ਮਿਲਕ ਦਿੱਤਾ। ਸੋ ਬਹੁਤ ਵੱਡੇ ਰਿਕਾਰਡ ਨੇ ਕਿਤੇ ਨਾ ਕਿਤੇ। ਵੀਰ ਜੀ ਨਾਲ, ਡਾਕਟਰ ਸਾਹਿਬ ਨਾਲ ਗੱਲ ਕਰਾਉਣੇ ਆ। ਸੋ ਦੋਸਤੋ, ਪਿਛਲੇ ਸਾਲ ਇਸ ਝੋਟੀ ਨੇ ਮਿਲਕਿੰਗ ਦੇ ਵਿੱਚ ਦੂਸਰਾ ਸਥਾਨ ਹਾਸਲ ਕੀਤਾ ਸੀ।
ਮੇਰੇ ਹਿਸਾਬ ਨਾਲ 10 ਸਾਲਾਂ ਤੋਂ ਜ਼ਿਆਦਾ ਟਾਈਮ ਦੇ ਕੰਟੈਕਟ ਚ ਕਿ ਇਸ ਤੋਂ ਵੱਧ ਹੋ ਗਏ ਨੇ?
ਜ਼ਿਆਦੇ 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 ਹੋ ਗਏ।
ਤੇ ਬਾਈ ਜੀ ਹੋਰਾਂ ਦੀ।
ਇਹਦਾ ਬੱਬਲ ਵੀਰੇ ਪਿਛਲੇ ਸਾਲ ਮਤਲਬ 22 ਕਿਲੋ ਸੀਗਾ ਪੀਕ ਪੁਆਇੰਟ ਇਹਦਾ, ਪਰ ਉਰੇ ਮਤਲਬ ਮਿਲਕ ਚ ਹੀ ਲੈ ਕੇ ਆਏ ਸੀਗੇ ਇਹਨੂੰ, ਤੇ ਉਰੇ ਆ ਕੇ ਇਹਨੂੰ ਫੀਵਰ ਹੋ ਗਿਆ।
ਹਾਂਜੀ, ਠੀਕ ਹੈ ਜੀ।
ਫੀਵਰ ਹੋਣ ਤੇ ਮੈਂ ਬਿਊਟੀ ਚ ਪਾਤੀ, ਉੱਥੇ ਇਹਨੇ ਸੈਕੰਡ ਪੋਜੀਸ਼ਨ ਲਈ।
ਹਾਂਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਸ ਵਾਰ ਇਹਦੇ ਘਰ ਹੁਣ ਉਰੇ 24 ਕਿਲੋ ਦੁੱਧ ਦੀ ਹੈ ਵੀ ਆਪਣਾ ਥੋੜਾ ਜਿਹਾ ਨਵਾਂ ਮਿੱਤਰ, ਤੇ ਇਹ ਥੋੜਾ ਜਿਹਾ ਦਾਣੇ ਦੂਣੇ ਦੀ ਹੇਰ ਫੇਰ ਹੋਣ ਕਰਕੇ ਹੁਣ ਇਹਨੇ 21 ਕਿਲੋ ਦੁੱਧ ਕੱਢਿਆ ਜੀ ਉਰੇ।
ਠੀਕ ਹੈ ਜੀ। ਹਾਂਜੀ ਹਾਂਜੀ। 24 ਕਿਲੋ ਦੁੱਧ ਤੇ ਲੈ ਕੇ ਆਏ ਸੀਗੇ, 24 ਤੋਲਣ ਵਾਸਤੇ ਲੈ ਕੇ ਆਏ ਸੀ, 21 ਕਿਲੋ ਦੁੱਧ ਰਿਹਾ।
ਹਾਂਜੀ, 21 ਰਿਹਾ ਜੀ।
ਤੇ ਚਲੋ ਬਹੁਤ ਵਧੀਆ ਦੁੱਧ ਰਿਹਾ ਜੀ, ਬੜੀ ਸੋਹਣੀ ਝੋਟੀ ਹੈ।
ਹਾਂ, ਬਿਲਕੁਲ ਜੀ। ਕੁਛ ਐ ਆ ਸਾਈਡਾਂ ਦਾ ਟੈਂਪਰੇਚਰ, ਜਿਸ ਤਰ੍ਹਾਂ ਸਾਈਡ ਤਿਪਕਦੇ ਰਹਿੰਦੇ ਆ ਨਾ ਜੀ, ਤੇ ਉਹ ਦਿੱਕਤ ਆਉਂਦੀ ਆ ਕਾਫੀ ਜੀ।
ਹਾਂ ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਕੁਛ ਇਹਦੇ ਪੈਰ ਥੋੜੇ ਜਿਹੇ ਬਣਾਉਣ ਵਾਲਿਆਂ ਨੇ ਕੱਚੇ ਵੜਤੇ ਜੀ, ਉਹ ਖੜ ਨਹੀਂ ਹੁੰਦੇ ਜੀ।
ਬਣਾਉਣ, ਹਾਂਜੀ ਹਾਂਜੀ, ਥੋੜਾ ਹਾਂ ਖਰਾਬ ਹੋਇਆ ਪਿਆ।
ਹਾਂ,
ਤੇ ਕੁਛ ਉਹ ਇੰਨੀ ਸਖਤਾਈ ਆ ਜੀ, ਪੈਰਾਂ ਨੂੰ ਹੱਥ ਵੀ ਲਾਉਣ ਦਿੰਦੇ ਹੈਗੇ
ਅੱਛਾ ਅੱਛਾ,
ਬਿਲਕੁਲ ਜੀ,
ਜਾਤ ਨਾਲ।
ਚਲੋ ਕੋਈ ਉਹ ਡਾਕਟਰ ਸਾਹਿਬ ਕੋਲੇ 25 25 26 26 ਕਿਲੋ ਵਾਲੀਆਂ ਕਈ ਮੱਝਾਂ, ਉਹ ਡਾਕਟਰ ਸਾਹਿਬ ਨੇ ਡਾਕਟਰੀ ਤੋਂ ਕਮਾਇਆ ਤੇ ਇਹਨਾਂ ਤੇ ਲਾਇਆ ਹੈ, ਤੇ ਰੱਬ ਨੇ ਦਿੱਤਾ ਵੀ ਸਾਰਾ ਕੁਝ, ਬੜੇ ਫਲਦੇ ਪੈਂਦੇ ਆ।
ਵੱਡੀ ਗੱਲ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਸ਼ੌਂਕ ਦੀ।
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਟਕੈਤ
ਹੋਰ ਵੀਰ ਜੀ, ਮੇਲੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਲਾ ਦੇਖੋ ਜੀ, ਇੱਕ ਨੰਬਰ ਸਾਫ ਸੁਥਰਾ ਬਹੁਤ ਸੋਹਣਾ ਮੇਲਾ ਹੋ ਰਿਹਾ, ਤੇ ਕੈਮਰਿਆਂ ਦੀ ਨਿਗਰਾਨੀ 'ਚ ਮੱਝਾਂ ਨੇ ਦੁੱਧ ਕੱਢਿਆ, ਬਹੁਤ ਸੋਹਣਾ ਦੁੱਧ ਕੱਢਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕਾਫੀ ਮੱਝਾਂ 20 ਪਲੱਸ ਦੀਆਂ ਆਈਆਂ ਨੇ ਜੀ, ਬਹੁਤ ਜ਼ਿਆਦਾ ਜੀ।
ਨਵੇਂ ਪਾਲਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ?
ਨਵਿਆਂ ਨੂੰ ਇਹੀ ਕਹਾਂਗੇ ਜੀ, ਸੀਮਨ ਵਧੀਆ ਚੂਜ਼ ਕਰੋ ਜੀ, ਤੇ ਵਧੀਆ ਸੀਮਨ ਲਾਓ, ਵਧੀਆ ਜਾਨਵਰ ਪਾਲੋ, ਤੇ ਇਹ ਉਸੇ 'ਚ ਇਹਨਾਂ ਨੂੰ ਇਨਕਮ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਹੋਰ ਕੁਛ ਕੋਈ ਕਹਿਣਾ ਚਾਹੁੰਦੇ ਹੋ ਤੁਸੀਂ ਵੀਰ ਜੀ?
ਇਹਦੇ ਬਾਰੇ ਇਹਦੇ ਵੀ ਲਾਸਟ
ਇਹ ਆਪਣਾ ਮਿੱਤਰ ਆ ਜੀ, ਤੇ ਜੀ ਚੇਲਾ ਜੀ ਆਪਣਾ ਇਹ, ਇਹਨੂੰ ਮਤਲਬ ਝੋਟੀ ਦਿੱਤੀ ਸੀ ਜੀ ਆਪਾਂ ਨੇ ਹੁਣ, ਤੇ ਪਹਿਲੇ ਹੀ ਸਾਲ ਪਹਿਲੇ ਜੀ ਨੰਬਰਾਂ 'ਚ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਮੁਬਾਰਕ।
ਬਹੁਤ ਸੋਹਣੀ ਝੋਟੀ ਆ, ਇਹਨੂੰ ਆਪਾਂ ਨੇ ਬਹੁਤ ਥੋੜੇ ਰੁਪਈਆਂ 'ਚ ਦਿੱਤੀ ਤੇ ਇਹਨੂੰ ਬਹੁਤ ਰੁਪਈਏ ਮੋਟੇ ਮਿਲ ਰਹੇ ਨੇ
Thank you ਵੀਰੇ।
ਠੀਕ ਹੈ।
ਝੋਟੀ।
ਠੀਕ ਹੈ।
ਹਾਂ
ਚਲੋ ਬਹੁਤ।
ਪਹਿਲੇ ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂ ਜੀ, ਇਹ ਵੀ ਗੱਲ ਬਹੁਤ ਵੱਡੇ ਮਾਣ ਵਾਲੀ ਹੈ ਜੀ, ਜਦੋਂ ਬੰਦਾ ਪਹਿਲੀ ਪਹਿਲੀ ਵਾਰ ਮੇਲਿਆਂ ਵਿੱਚ ਆਉਂਦਾ ਤਾਂ ਕੋਈ ਨਾ ਕੋਈ ਹਾਸਲ ਕਰਦਾ ਗਾ ਤਾਂ।
ਹਾਂ ਜੀ,
ਜਦੋਂ ਵੀ ਆਪਾਂ ਮਿਹਨਤ ਕਰਾਂਗੇ ਤਾਂ ਫਲ ਤਾਂ ਮਿਲੂਗਾ ਹੀ ਵੀਰੇ, ਕਦੇ ਨਾ ਕਦੇ ਤਾਂ ਜ਼ਰੂਰ ਮਿਲੂਗਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂਜੀ,
ਇਹਦੇ ਨਾਲ ਸਭ ਨੂੰ ਕਹਿ ਰਿਹਾ ਬਈ ਮਿਹਨਤ ਕਰਦੇ ਰਹੋ, ਆਪਣਾ ਲੱਗੇ ਰਹੋ ਤੇ ਕਦੇ ਆਪਾਂ ਹਾਂ ਬਰੀਡ ਦੇ ਕੰਮ, ਬਰੀਡ ਤੇ ਜ਼ਰੂਰੀ ਹੈ ਕੰਮ ਕਰਨਾ।
ਸਹੀ ਗੱਲ ਹੈ ਜੀ। ਆਹ ਇੱਕ ਬਰੀਡ ਤੇ ਕੰਮ ਕਰਨਾ ਚਾਹੀਦਾ ਹੈ ਨਾ ਜੀ। ਬਰੀਡ ਤੇ ਜਦੋਂ ਤੱਕ ਕਿਸਾਨ ਕੰਮ ਨਹੀਂ ਕਰੂਗਾ।
ਜੇ ਆਪਾਂ ਬਰੀਡ ਦੇ ਕੰਮ ਨਹੀਂ ਕਰਾਂਗੇ ਤਾਂ ਉਦੋਂ ਤੱਕ ਨਹੀਂ ਪਹੁੰਚ ਸਕਦੇ।
ਹਾਂ, ਕਾਮਯਾਬੀ ਨਹੀਂ ਆਊ।
ਸਹੀ ਸਹੀ ਗੱਲ ਹੈ।
ਵਜੇ ਚਵਾਈ ਸੀ ਇਹਦੀ ਲਾਸਟ ਜੀ, ਤੇ ਹੁਣ ਹਾਂ ਟਾਈਮ ਮੇਰਾ ਖਿਆਲ ਆ 11 12 ਕਿੰਨੇ ਵਜੇ ਹੋਣੇ।
ਟਾਈਮ ਕੀ ਹੋਇਆ ਹੁਣ? 11, ਹਾਂ 3-4 ਘੰਟੇ ਹੋਏ ਆ ਜੀ ਇਹਨੂੰ, 12:15 ਹੋ ਗਏ ਮੰਨ ਲਓ।
ਬਿਲਕੁਲ ਜੀ। ਹਾਂ, ਤੇ ਬਹੁਤ ਵਧੀਆ ਬਣ ਜਾਂਦੀ ਹੈ ਜੀ।
ਤੇ ਅਜੇ ਸ਼ਾਮ ਤੱਕ ਇਹ ਝੋਟੀ ਨੇ ਬਹੁਤ ਸੋਹਣੀ ਬਣ ਕੇ ਆਉਣਾ। ਤਾਂ ਸਿਕੰਦਰ ਦੀ ਝੋਟੀਆਂ ਆਮ ਤੌਰ ਤੇ ਜਿੱਥੇ ਮਾਰਦੀਆਂ ਤਾਂ 24-25 ਕਿਲੋ ਬਹੁਤ ਮਾਰ।
ਆ ਜਾਓ ਜੀ। ਅੱਛਾ ਜੀ।
ਮੈਸੇਜ ਮੈਂ ਦੇਖਣਾ ਚਾਹੁੰਦਾ ਵੀ ਦੇਖੋ, ਜੇ ਆਪਾਂ ਬਰੀਡ ਤੇ ਕੰਮ ਕਰੀਏ ਤੇ ਆਮ ਕਿਸਾਨ ਪਾਲਕ ਜਦ ਬਰੀਡ ਤੇ ਕੰਮ ਕਰਦਾ ਉਹ ਕਾਮਯਾਬ ਹੁੰਦਾ ਜੀ, ਕਿਉਂਕਿ ਚੰਗੇ ਝੋਟਿਆਂ ਦਾ ਸੀਮਨ ਲਾਵਾਂਗੇ ਜੀ।
ਹਾਂਜੀ, ਹਾਂਜੀ, ਹਾਂਜੀ,
ਉਹ ਤੇ ਹੁਣੇ ਆਪਾਂ ਨੇ ਘਰੇ ਕੱਟੀ ਤਿਆਰ ਹੋ ਗਈ ਜੀ।
ਹਾਂਜੀ,
ਅੱਜ ਇਹਦਾ ਆਪਾਂ ਨੂੰ ਕੋਈ ਉਰੇ 4.5 ਲੱਖ ਰੁਪਈਆ ਵੀ ਦੇ ਰਿਹਾ ਸੀਗਾ ਜੀ।
ਹਾਂਜੀ।
ਤੇ ਆ ਇੱਕ ਨਾਰਮਲ ਸਾਨ ਦੀ ਝੋਟੀ ਤਿਆਰ ਕਰਾਂਗੇ, ਉਹ ਲੱਖ ਰੁਪਏ ਦੀ ਵਿਕਦੀ, ਠੀਕ ਹੈ। ਨਹੀਂ ਪਸ਼ੂ ਪਾਲਕ ਲਈ ਇੰਨਾ ਹੀ ਬਹੁਤ ਆ, 4-5 ਲੱਖ 2 ਸਾਲਾਂ 'ਚ ਤਿਆਰ ਹੋ ਜੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ। ਤੇ ਬਾਕੀ ਸਾਨ ਦੀ ਜਿਹੜਾ ਆਪਾਂ ਨੇ ਸਿਲੈਕਟ ਕਰਨਾ, ਉਹ ਮਤਲਬ ਬਹੁਤ ਸੋਚ ਸਮਝ ਕੇ ਕਰਨਾ ਚਾਹੀਦਾ ਜੀ। ਤੇ ਹੁਣ ਤਾਂ ਬਾਕੀ ਕੰਮ ਦੂਏ ਵੱਡੇ ਹੋ ਗਏ ਜੀ। ਅਸੀਂ ਤਾਂ 2013 ਦੇ ਚੱਲੇ ਹੋਏ ਆ, ਸਾਨੂੰ ਪਤਾ ਵੀ ਇਹਨਾਂ ਦੀਆਂ ਮੱਝਾਂ ਨੇ ਕਿਵੇਂ ਦੁੱਧ ਕੱਢਿਆ ਜੀ। ਤੇ ਪੂਰੀ ਇਹ ਸੱਚਾਈ ਤੇ ਚੱਲੇ ਨੇ ਤਾਂ ਐਡਾ ਮੁਕਾਮ ਤੇ ਪਹੁੰਚ ਗਏ ਜੀ। ਤੇ ਇਹਦੇ ਵਿੱਚ ਕੋਈ ਹੇਰਾ ਫੇਰੀ ਨਹੀਂ, ਬਹੁਤ ਕੁਝ ਹੁੰਦਾ ਜੀ ਮੇਲਿਆਂ 'ਚ। ਤੇ ਹੁਣ ਰਿਕਾਰਡ ਐਡੇ ਬਣੇ ਆ 29 30 30 ਕਿੱਲੋ ਦੇ। ਜਿਹੜੇ ਟਾਈਮ ਰਾਣੀ ਦਾ ਰਿਕਾਰਡ ਬਣਿਆ ਸੀਗਾ, ਮੇਰੇ ਖਿਆਲ 'ਚ ਨਹੀਂ ਸੀ ਦੁਨੀਆ 'ਚ ਕਿਤੇ ਕੋਈ ਮੱਝ ਜੀ। ਤੇ ਨੈਚੁਰਲੀ ਮੱਝਾਂ ਨੇ, ਇਹ ਰਾਣੀ ਹੋਈ ਧੰਨੋ ਹੋਈ, ਬਹੁਤ ਸੋਹਣੀਆਂ ਮੱਝਾਂ ਨੇ ਇਹਨਾਂ ਦੇ ਸਾਰੇ ਕੱਟੇ। ਜਿਵੇਂ ਹੁਣ ਆਪਾਂ ਕਹਿ ਲਈਏ ਉਹਨਾਂ ਕੱਟਾ ਕੋਹਿਨੂਰ ਆ ਜੀ, ਕੋਹਿਨੂਰ ਦੇ ਬੱਚੇ ਦੇਖ ਲਓ ਜੀ ਤੁਸੀਂ, ਛੋਟੀ ਜਿਹੀ ਮੈਂਸ ਦੇ ਲਾ ਲਓ, ਉਹ ਵੀ ਕਿੱਡਾ ਵੱਡਾ ਲੰਬਾਈ ਦਾ ਬੱਚਾ ਕੱਢਦਾ ਜੀ।
ਹਾਂਜੀ।
ਇਹ ਵਿਸ਼ਾਲ ਦਾ ਜੀ ਕੱਟਾ।
ਇਹ ਵਿਸ਼ਾਲ ਦਾ ਬੱਚਾ ਜੀ ਪਿੱਛੇ,
ਹਾਂਜੀ ਹਾਂ, ਇਹ ਵੀ ਵੀਕ ਤਾਂ ਹੋ ਜਾਂਦੇ ਨੇ ਉਰੇ ਆ ਕੇ ਉਰੇ
ਇੱਥੇ ਦੁੱਧ ਨਹੀਂ ਮਿਲਦਾ।
ਸੋ ਦੋਸਤੋ, ਵਿਸ਼ਾਲ
ਦੁੱਧ ਨਹੀਂ ਮਿਲਦਾ ਜੀ ਹੈਗਾ।
ਪੂਰੇ ਇੱਕ ਮਹੀਨੇ ਦਾ ਹੋਇਆ।
ਬੁੱਲ ਦਾ
ਹਾਂਜੀ
ਕੋਈ ਕਰ ਲਾਂਗੇ ਤਕੜਾ ਹੁਣ ਕਦੇ ਜਾਣਾ।
ਬੱਚਾ ਇਹ।
ਹਾਂਜੀ। ਤੇ ਬਾਕੀ ਐ ਆ ਜੀ, ਲਕਸ਼ਮੀ dairyfarm ਦੀ ਬਹੁਤ ਵੱਡੀ ਦੇਣ ਆ ਜੀ, ਇਸ ਬਹੁਤ ਵੱਡੀ ਦੇਣ ਆ ਲੋਕਾਂ ਨੂੰ ਜੀ ਮਤਲਬ।
ਡਾਕਟਰ ਸਾਹਿਬ ਰਲ ਮਿਲ ਕੇ ਆ, ਦੇਖੋ ਤੁਹਾਡੇ ਤੋਂ ਵੀ ਕਿੰਨੀਆਂ ਚੀਜ਼ਾਂ ਆਪਾਂ ਸਿੱਖਦੇ ਹਾਂ, ਅੱਜ ਵੀ ਸਿੱਖਦੇ ਹਾਂ ਜੀ।
ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਤੇ ਮੇਰੇ ਤਾਂ ਫਾਦਰ ਸਾਹਿਬ ਦੇ ਬੇਲੀ ਆ, ਤੇ ਆਪਾਂ ਤਾਂ ਇਹਨਾਂ ਦੇ ਗੋਡੀ ਹੱਥ ਲਾਈ ਦੇ।
ਹਾਂ, ਇਹਨਾਂ ਦੇ ਪਾਪਾ ਮੇਰੇ ਦੋਸਤ ਨੇ।
ਹਾਂਜੀ, ਕੰਪੀਟੀਸ਼ਨ ਬੋਰਡ ਹੈ।
ਹਾਂਜੀ ਹਾਂ, ਹਾਂਜੀ
सरपंच साहब आपने छोड़ दिया, अभी कंपटीशन में लगाना डॉक्टर साहब चलिए।
ਹਾਂ।
ਹਾਂ, ਇਹ ਗੱਲ ਸੱਚੀ। ਇੱਕ ਮਿੰਟ ਰੁਕ ਜਾ। ਤੇ ਬਾਈ ਤੁਸੀਂ ਆਪਦੇ ਦੋ ਵਿਚਾਰ ਦਿਓਗੇ? ਤੇ ਬਾਈ ਹਮੇਸ਼ਾ ਨਾਲ ਹੀ ਹੁੰਦੇ ਨੇ ਹਮੇਸ਼ਾ।
ਨਾਲ ਹੁੰਦੇ ਨੇ, ਇਹ ਆਪਣੀ ਸੱਜੀ ਖੱਬੀ ਬਾਂਹ ਨੇ ਜੀ।
ਤੇ ਇੱਕ ਬਾਈ ਜੀ ਹੋ ਰਹੀ ਆ, ਬੜਾ ਦਿਓ ਮਾਈਕ। ਬਾਈ ਜੀ ਹੋ ਰਹੀ ਆ, ਕੀ ਹਾਲ ਚਾਲ ਜੀ? ਕਿਹੜਾ ਪਿੰਡ ਆਪਣਾ ਜੀ?
ਸਾਡਾ ਕੰਮ ਕਹਿਣਾ ਜੀ।
ਕਿੱਥੇ ਪੈ ਗਿਆ?
ਇਹ ਆਪਣਾ ਬੁਢਲਾਡੇ ਦੇ ਬੈਕ ਸਾਈਡ ਗੜੱਦੀ, ਜਿੱਥੋਂ ਚਵਾਈ ਕਰੀ ਉਦੋਂ 2-3 ਕਿਲੋਮੀਟਰ ਹੀ ਆਪਣਾ ਪਿੰਡ।
ਹਾਂਜੀ ਹਾਂਜੀ। ਇਹਨਾਂ ਨੇ ਹੁਣੇ ਮੈਨੂੰ ਇੱਥੇ ਬੈਠੇ ਬੈਠੇ ਵੀਡੀਓ ਚਾਲੂ ਕਰਨ ਲੱਗੇ, ਕਹਿੰਦੇ ਬਾਈ ਸਾਡੇ ਕੋਲ ਆਹ ਝੋਟੀ ਕੋਹੀਨੂਰ ਦੀ ਆ, ਆਹ ਟਕੈਤ ਦੀ ਆ। ਮੈਂ ਕਿਹਾ ਮੈਂ ਰੁਕ ਜਾਓ, ਵੀਡੀਓ ਜੀ ਬੋਲਾਂਗੇ।
ਹਾਂਜੀ,
ਦੱਸੋ ਜੀ, ਤੁਹਾਡੇ ਕੋਲੇ ਕੋਹੀਨੂਰ ਦੀ ਜਿਹੜੀ ਵੀਡੀਓ ਦਿਖਾ ਰਹੇ, ਕੀ ਦੁੱਧ ਦਿੱਤਾ?
ਉਹ ਵਾਰ ਸਾਈਕਲ ਸੂਈ 20 ਕਿਲੋ ਦੁੱਧ ਹੈ ਜੀ। ਹਾਂਜੀ।
20 ਕਿਲੋ। ਮੰਨ ਲਓ ਵਾਰੀ ਵਾਰੀ ਗੇੜੇ ਮਾਰਦੇ ਕਿ ਬਸ ਜਿਵੇਂ ਚੋਈ ਜਾਂਦੇ ਹੋ?
ਚੱਲ
ਨਾ ਜਿਵੇਂ ਹੀ ਆਏ, ਕੋਈ ਗੇੜੇ ਨਹੀਂ, ਨਾਰਮਲ ਜਮਾ।
ਫਿਰ ਬਾਈ ਜੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਕੋਹੀਨੂਰ ਦੀ ਝੋਟੀਆਂ ਦੀ ਇੱਕ ਖਾਸੀਅਤ ਹੁੰਦੀ ਹੈ, ਆਪਾਂ ਲਾਈਵ ਹੀ ਬਾਈ ਨੂੰ ਪੁੱਛਾਂਗੇ ਵੀ ਇਹ ਲੰਬਾ ਦੁੱਧ ਬਹੁਤ ਜ਼ਿਆਦਾ ਦਿੰਦੀ ਹੈ। ਮੈਂ ਹਮੇਸ਼ਾ ਕਹਿੰਦਾ ਤੁਸੀਂ ਦੋਨੋਂ ਟਾਈਮ ਮੰਨ ਲਓ ਦੁੱਧ ਦਿੰਦੀਆਂ ਨੂੰ ਹੀ ਛੱਡੋਗੇ ਤੇ ਲੰਬੇ ਤੇ ਕਿਵੇਂ ਰਹੀ?
ਲੰਬੇ ਹੀ ਅਸੀਂ 2.5 ਮਹੀਨੇ ਪਹਿਲਾਂ ਟਰਾਈ ਕੀਤੀ,
ਕਿੰਨੇ ਦੁੱਧ ਦਿੰਦੀ ਸੀ ਉਦੋਂ?
ਉਦੋਂ ਵੀ ਹੋ ਗਈ 7-8 ਕਿਲੋ। ਹਾਂ, ਭਲੂਣ ਸੀ
ਪਹਿਲੇ ਸੂਏ ਦੀ ਸੀਗੀ 7-8 ਕਿਲੋ ਸੀ। ਔਰ ਦੁੱਧ ਇੱਕ ਟਾਈਮ ਦਿੰਦੀ ਸੀ ਕਿ ਦੋਵੇਂ ਟਾਈਮ?
ਨਾ, ਦੋਨੇ ਟਾਈਮ, ਦੋਨੇ ਟਾਈਮ।
ਦੋਨੇ ਟਾਈਮ।
ਰੋਕ।
ਮਤਲਬ ਤੁਸੀਂ ਉਹਨੂੰ ਛੱਡਿਆ, ਉਹਨੇ ਨਹੀਂ ਛੱਡਿਆ ਤੁਹਾਨੂੰ।
ਹਾਂ, ਨਾ ਉਹਨੇ ਨਹੀਂ ਛੱਡਿਆ ਜੀ।
ਠੀਕ ਹੈ।
ਹਾਂ,
ਤੇ ਇੱਕ ਟਕੈਤੀ ਤੁਹਾਡੇ ਕੋਲੇ ਕਿ ਬਾਈ ਜੀ ਹੋਰ? ਆ ਜਾਓ, ਆ ਜਾਓ।
ਖੀਰੀ ਆਈ ਟਵੈ ਦੀ ਤੇਰੇ ਕੋਲ।
ਤੇਜੀ ਉਹਨਾਂ ਨੂੰ ਹੋਈਆਂ, ਇਹਨੂੰ ਫੜਾਈ ਕਿਸੇ ਨੂੰ ਬਾਈ ਨੂੰ।
ਸੂਈ ਹੈ।
ਤੇਜੀ ਦੀ ਇੰਟਰਵਿਊ ਦੇ ਦੀ ਮੈਂ ਪਹਿਲੇ ਸਾਲ ਹੈ ਤੇ ਬਾਈ ਨੂੰ ਇਹਨੂੰ ਝੋਟੀ
ਆਜੋ ਫਿਰ ਡਾਕਟਰ ਸਾਹਿਬ, ਇੱਧਰ ਆਓ।
ਭਾਈ।
ਆਜੋ।
ਜੇ ਧਾਰਾ।